11ਵੀਂ ਯੂਕੇ ਗੱਤਕਾ ਚੈਂਪੀਅਨਸ਼ਿਪ, ਇਹ ਪਹਿਲੀ ਦਫਾ ਆ ਕਿ ਇਹ ਵੇਲਜ਼ ਦੇ ਦੇਸ਼ ਦੇ ਵਿੱਚ, ਜੋ ਕਿ ਯੂਕੇ ਦਾ ਇੱਕ ਅੰਗ ਆ, ਉੱਥੇ ਵੇਲਜ਼ ਦੇ ਵਿੱਚ ਉਹਨਾਂ ਨੇ ਜੋ ਮੇਜ਼ਬਾਨੀ ਕੀਤੀ ਆ। ਮੈਂ ਉਚੇਚੇ ਤੌਰ ਤੇ ਜੋ ਵੇਲਜ਼ ਦੇ ਸਮੂਹ ਗੁਰਦੁਆਰਾ ਸਾਹਿਬਾਨ ਦਾ, ਸੰਗਤ ਦਾ ਧੰਨਵਾਦ ਕਰਦਾ ਆ। ਸਾਡੇ ਬਹੁਤ ਹੀ ਅਜ਼ੀਜ਼ ਜਗਬੀਰ ਸਿੰਘ ਜਗਾ ਚੱਕਰ ਤੇ ਉਹਨਾਂ ਦੇ ਨਾਲ ਨਾਲ ਅਰੋੜਾ ਸਾਹਿਬ, ਸੰਗਤ ਸਿੰਘ ਜੀ ਗਰੀਬ ਤੇ ਤਮਾਮ ਜਿਹੜੀਆਂ ਗੁਰਦੁਆਰਾ ਕਮੇਟੀਆਂ ਨੇ, ਉਹਨਾਂ ਸਾਰਿਆਂ ਨੇ ਰਲ ਮਿਲ ਕੇ ਇਸ ਦਫਾ ਇਹ ਜੋ ਮੇਜ਼ਬਾਨੀ ਕਰਨ ਦਾ ਇਹ ਜਿਹੜੀ ਸੇਵਾ ਲਈ ਆ। ਤੇ ਇੱਥੇ ਅਲੱਗ-ਅਲੱਗ ਅਖਾੜੇ, ਇਸ ਦਫਾ ਸਾਡੇ ਕੋਲ ਸੱਤ ਅਲੱਗ ਅਖਾੜੇ ਜਿਹੜੇ ਆਏ ਨੇ ਯੂਕੇ ਭਰ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਗਰੇਵਾਲ, ਪ੍ਰਧਾਨ national gatka association of India ਅਤੇ ਪ੍ਰਧਾਨ ਵਰਲਡ ਗੱਤਕਾ ਫੈਡਰੇਸ਼ਨ, ਅੱਜ ਇੱਥੇ ਜਿਹੜੇ ਯੂਕੇ ਵੱਲੋਂ 11ਵਾਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਉਹਦੇ 'ਚ ਭਾਗ ਲੈਣ ਲਈ ਪਹੁੰਚੇ ਹਾਂ। ਯੂਕੇ ਗੱਤਕਾ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਤਨਮਨਜੀਤ ਸਿੰਘ ਢੇਸੀ, ਮੈਂਬਰ ਪਾਰਲੀਮੈਂਟ ਸਲੋ ਤੋਂ, ਉਹ ਇਹ ਪਿਛਲੇ 12 ਸਾਲਾਂ ਤੋਂ ਇੱਥੇ ਗੱਤਕੇ ਦਾ ਟੂਰਨਾਮੈਂਟ ਕਰਵਾ ਰਹੇ ਆ ਔਰ ਦਾਸ ਨੂੰ ਪਿਛਲੇ 8 ਸਾਲਾਂ ਤੋਂ ਜਿਹੜਾ ਇਹਦੇ 'ਚ ਭਾਗ ਲੈਣ ਦਾ ਮੌਕਾ ਮਿਲਿਆ। ਬਹੁਤ ਉਤਸ਼ਾਹ ਹੈਗਾ ਨੌਜਵਾਨਾਂ 'ਚ। ਜਦੋਂ ਅਸੀਂ 2012 'ਚ ਇਹ ਪਹਿਲਾ ਮੁਕਾਬਲੇ ਸ਼ੁਰੂ ਕਰਵਾਏ ਆ ਤੇ ਕੋਵਿਡ ਕਰਕੇ ਨਹੀਂ ਸੀ ਵਿੱਚੋਂ ਹੋਏ, ਤੇ ਉਦੋਂ ਤੋਂ ਲੈ ਕੇ ਜਿਹੜਾ ਅੱਜ ਤੱਕ ਉਤਸ਼ਾਹ ਦੇਖ ਰਹੇ ਹਾਂ, ਉਹ ਦਿਨੋਂ ਦਿਨ ਉਤਸ਼ਾਹ ਵੱਧਦਾ ਜਾ ਰਿਹਾ। ਔਰ ਦੂਜੀ ਗੱਲ, ਢੇਸੀ ਸਾਹਿਬ ਨੇ ਜਿਹੜੀ ਹੋਰ ਚੰਗੀ ਗੱਲ ਕੀਤੀ ਆ ਕਿ ਇਸ ਗੱਤਕਾ ਮੁਕਾਬਲਿਆਂ ਨੂੰ ਹਰ ਸਾਲ ਯੂਕੇ ਦੇ ਵੱਖ-ਵੱਖ ਸ਼ਹਿਰਾਂ 'ਚ ਕਰਾਇਆ ਜਾਂਦਾ ਹੈ, ਤੇ ਉਹਦਾ ਉਦੇਸ਼ ਇਹੀ ਹੈ, ਉਹ ਚਾਹੁੰਦੇ ਆ ਕਿ ਹਰ ਸ਼ਹਿਰ, ਹਰ ਜਿਹੜੀ ਕਾਉਂਟੀ ਹੈ, ਉੱਥੇ ਲਿਜਾ ਕੇ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਉਹਦੇ 'ਚ ਗੱਤਕੇ ਪ੍ਰਤੀ ਉਤਸ਼ਾਹ ਪੈਦਾ ਕੀਤਾ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਗੱਤਕੇ ਦੇ ਨਾਲ ਜੋੜਿਆ ਜਾਵੇ ਤੇ ਇਸ ਗੁਰੂ ਸਾਹਿਬ ਵੱਲੋਂ ਜਿਹੜੀ ਵਰਸੋਈ ਇਹ ਖੇਡ ਹੈ, ਉਸ ਦਾ ਜਿਹੜਾ ਪ੍ਰਫੁੱਲਤ ਕੀਤਾ ਜਾਵੇ, ਉਸ ਨੂੰ ਹੋਰ ਵਾਧਾ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਨੇ ਇੱਥੋਂ ਦੇ ਯੂਕੇ ਦੇ, ਉਹ ਆਪਣੀ ਬਾਣੀ ਨਾਲ, ਬੋਲੀ ਨਾਲ, ਵਿਰਸੇ ਨਾਲ, ਆਪਣੇ ਸੱਭਿਆਚਾਰ ਨਾਲ ਜੁੜ ਕੇ ਆਪਣੀ ਕੌਮ ਦੀ, ਪੰਥ ਦੀ ਵੱਡੀ ਸੇਵਾ ਕਰਦੇ ਰਹਿਣ ਤੇ ਇਸ ਖੇਡ ਦੀ ਹੈ ਜਿਹੜੀ ਇਹ ਪ੍ਰਫੁੱਲਤਾ ਪੂਰੇ ਯੂਕੇ ਦੇ ਵਿੱਚ ਹੋਵੇ। ਤੇ ਚਾਹੁੰਦੇ ਹਾਂ ਮਹਾਰਾਜ ਕਿਰਪਾ ਕਰਨ ਕਿ ਯੂਕੇ 'ਚ ਘਰ ਘਰ ਖੇਡ ਹੋਵੇ ਇਹ, ਹਰ ਬੱਚਾ ਜਿਹੜਾ ਇਸ ਦੇ ਨਾਲ ਜੁੜੇ। ਮੈਂ ਖਾਸ ਕਰਕੇ ਅਪੀਲ ਕਰੂੰਗਾ ਸਾਰੇ ਪੇਰੈਂਟਸ ਨੂੰ ਕਿ ਖਾਸ ਕਰਕੇ ਆਪਣੀਆਂ ਬੱਚੀਆਂ ਨੂੰ ਜ਼ਰੂਰ ਇਹਦੇ ਨਾਲ ਜੋੜੋ, ਕਿਉਂਕਿ ਇਹ ਸਵੈ ਰੱਖਿਆ ਦੀ ਖੇਡ ਆ ਔਰ ਜਦੋਂ ਬੱਚੀਆਂ ਆਪ ਖੁਦ ਇਸ ਨੂੰ ਸਿੱਖਣਗੀਆਂ ਤਾਂ ਜਿੱਥੇ ਉਹ ਆਪਦੇ ਪਰਿਵਾਰ ਦੀ ਸਵੈ ਰੱਖਿਆ ਕਰ ਸਕਣਗੀਆਂ, ਉੱਥੇ ਆਪਣੇ ਆਂਢ ਗੁਆਂਢ ਦੀ ਤੇ ਹੋਰ ਲੋਕਾਂ ਤੋਂ ਆਪਣੇ ਸਰੀਰ ਦੀ, ਆਪਣੇ ਸਭ ਘਰ ਦੀ ਜਾਂ ਆਪਣੇ ਪਰਿਵਾਰ ਦੀ ਸਵੈ ਰੱਖਿਆ ਕਰ ਸਕਦੀਆਂ ਕਿ ਕੋਈ ਵੀ ਇਹੋ ਜਿਹਾ ਮਨਚਲਾ ਉਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ ਤਾਂ ਉਹ ਜਿਹੜਾ ਉਹਨਾਂ ਕੋਲ ਗੱਤਕੇ ਦਾ ਸੈਲਫ ਡਿਫੈਂਸ ਦਾ ਹੁਨਰ ਹੈ, ਉਸ ਦੇ ਸਿਰ ਤੇ ਉਹ ਉਹੋ ਜਿਹਾ ਮੂੰਹ ਤੋੜਵਾਂ ਜਵਾਬ ਦੇ ਸਕਦੀਆਂ। ਮੈਂ ਸਾਰੇ ਪੇਰੈਂਟਸ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਗੱਤਕੇ ਨਾਲ ਜੋੜੋ, ਖਾਸ ਕਰਕੇ ਬੱਚੀਆਂ ਨੂੰ, ਤੇ ਜ਼ਰੂਰ ਆਪਾਂ ਇਸ ਖੇਡ ਨੂੰ ਪ੍ਰਫੁੱਲਤ ਕਰੀਏ। ਤੇ ਸਾਡਾ ਵਰਲਡ ਗੱਤਕਾ ਫੈਡਰੇਸ਼ਨ ਦਾ ਇੱਕ ਉਦੇਸ਼ ਹੈ ਕਿ ਗੱਤਕੇ ਨੂੰ ਓਲੰਪਿਕ ਤੱਕ ਲੈ ਕੇ ਜਾਈਏ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਭ ਦਾ ਧੰਨਵਾਦ ਹਾਂ, ਖਾਸ ਕਰਕੇ ਸਿੱਖ ਚੈਨਲ ਦਾ, ਅਕਾਲ ਚੈਨਲ ਦਾ ਔਰ ਹੋਰ ਚੈਨਲ ਵੀ ਜਿਹੜੇ ਇੱਥੇ ਕਵਰ ਕਰਨ ਆਏ ਆ, ਕਿ ਤੁਸੀਂ ਅਕਾਲ ਚੈਨਲ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਇਸ ਦੀ ਕਵਰੇਜ ਕੀਤੀ ਹੈ ਤੇ ਦਰਸ਼ਕਾਂ 'ਚ ਇਸ ਦੀ ਪ੍ਰਫੁੱਲਤਾ ਕੀਤੀ ਆ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅਨਾਉਂਸ ਕਰੋ ਜੀ, ਸਾਰੇ ਚੁੱਪ ਦਾ ਦਾਨ ਬਖਸ਼ਣ ਇੱਕ ਵਾਰੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈ ਹੈ ਸਮੂਹ ਸਾਧ ਸੰਗਤ ਨੂੰ, ਉਚੇਚੇ ਤੌਰ ਤੇ ਵੇਲਜ਼ ਦੀ ਸਾਧ ਸੰਗਤ ਨੂੰ, ਵੇਲਜ਼ ਦੇ ਗੁਰਦੁਆਰਾ ਸਾਹਿਬਾਨ ਨੂੰ, ਜਿਨ੍ਹਾਂ ਨੇ ਇਹ 11ਵੀਂ ਰਾਸ਼ਟਰੀ ਯੂਕੇ ਗੱਤਕਾ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕੀਤੀ। ਤੇ ਹੁਣ ਜੋ ਆਪਾਂ ਇਨਾਮ ਤਕਸੀਮ ਵੱਲ ਨੂੰ ਆਪਾਂ ਵਧ ਰਹੇ ਹਾਂ, ਸੋ ਸਭ ਤੋਂ ਪਹਿਲਾਂ ਤਾਂ ਜੋ ਲੜਕੀਆਂ ਦੇ ਮੁਕਾਬਲੇ ਹੋਏ ਸੀ, ਆਪਾਂ ਜੋ ਤੀਸਰੇ ਤੇ ਦੂਸਰੇ ਤੇ ਪਹਿਲੇ ਸਥਾਨ ਤੇ ਜੋ ਲੜਕੀਆਂ ਆਈਆਂ ਸੀ, ਆਪਾਂ ਉਹਨਾਂ ਨੂੰ ਇਨਾਮ ਤਕਸੀਮ ਕਰਨ ਜਾ ਰਹੇ ਹਾਂ। ਮੈਂ ਬੇਨਤੀ ਕਰੂੰਗਾ ਗਰੀਬ ਸਾਹਿਬ ਹੁਣਾਂ ਨੂੰ ਕਿ ਉਹ ਜੋ ਅਲੱਗ-ਅਲੱਗ ਟਰੋਫੀਜ਼ ਨੇ, ਉਹ ਗਰੇਵਾਲ ਸਾਹਿਬ ਨੂੰ ਦੇਣ, ਜੋ ਉਚੇਚੇ ਤੌਰ ਤੇ ਨੈਸ਼ਨਲ ਗੱਤਕਾ ਐਸੋਸੀਏਸ਼ਨ ਇੰਡੀਆ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ, ਉਹਨਾਂ ਦੇ ਰਾਹੀਂ ਆਪਾਂ ਸਾਰਿਆਂ ਨੂੰ ਇਨਾਮ ਤਕਸੀਮ ਕਰੂੰਗੇ। ਸੋ ਸਭ ਤੋਂ ਪਹਿਲਾਂ ਤਾਂ ਜਿਹੜੇ ਤੀਸਰੇ ਸਥਾਨ ਤੇ ਆਏ ਸਨ, ਰਿਆਨਾ ਕੌਰ, ਬਾਬਾ ਫਤਿਹ ਸਿੰਘ ਗੱਤਕਾ ਅਖਾੜਾ, ਗ੍ਰੇਵਜ਼ੈਂਡ। In third place was Rihanna Kaur, Baba Fateh Singh Gatka Akhara, Gravesend. This is in the girls 12 to 14 year old category. ਸੋ ਜਿਹੜੀ ਆਪਣੇ ਜਿੰਨੇ ਵੀ ਇਨਾਮ ਜਿਨ੍ਹਾਂ ਨੇ ਜਿਨ੍ਹਾਂ ਨੇ ਲੈਣਾ ਪਿਆ, ਉਹ ਕੈਮਰਿਆਂ ਦੇ ਪਿਛਲੇ ਪਾਸੇ ਦੀ ਹੋ ਕੇ ਆ ਕੇ ਇੱਧਰ ਨੂੰ ਆਉਗੇ। ਤੇ ਤੀਸਰੇ ਸਥਾਨ ਜਿਹੜਾ ਲੜਕੀਆਂ ਦਾ, ਕੁੜੀਆਂ ਦਾ, ਜਿਹੜਾ 12 ਤੋਂ 14 ਸਾਲ ਜੋ ਮੁਕਾਬਲਿਆਂ ਦੇ ਵਿੱਚ ਤੀਸਰੇ ਸਥਾਨ ਤੇ ਆਈ ਸੀ, ਰਿਆਨਾ ਕੌਰ, ਬਾਬਾ ਫਤਿਹ ਸਿੰਘ ਗੱਤਕਾ ਅਖਾੜਾ, ਗ੍ਰੇਵਜ਼ੈਂਡ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਰਿਆਨਾ, ਇੱਥੇ ਰਹੋ, ਇੱਥੇ ਰਹੋ, ਇੱਥੇ ਰਹੋ। Stay.
ਸੋ ਦੂਸਰੇ ਸਥਾਨ ਤੇ ਜਿਹੜੇ ਲੜਕੀਆਂ ਦੇ, ਕੁੜੀਆਂ ਦੇ ਜਿਹੜਾ ਮੁਕਾਬਲਾ ਸੀ, ਉਹ ਸਨ ਮਨਰੂਪ ਕੌਰ, ਅਕਾਲੀ ਫੂਲਾ ਸਿੰਘ ਗੱਤਕਾ ਅਖਾੜਾ, Coventry. So in second place in the girls 12 to 14 year olds was Manroop Kaur, Akali Phula Singh Gatka Akhara, Coventry. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਪਹਿਲੇ ਸਥਾਨ ਤੇ ਜੋ ਸੀ, ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ, ਪ੍ਰਮਾਤਮਾ ਦੀ ਕਿਰਪਾ ਉਹਨਾਂ ਤੇ ਇਸ ਸਾਲ ਹੋਈ ਆ, ਜੋ ਰੂਪ ਕੌਰ, ਅਕਾਲੀ ਫੂਲਾ ਸਿੰਘ ਗੱਤਕਾ ਅਖਾੜਾ, Coventry. So in first place in the girls category was Roop Kaur, Akali Phula Singh Gatka Akhara, Coventry. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡੇ ਹਰਮਨ ਸਿੰਘ ਜੀ ਬਹੁਤ ਵਧੀਆ ਅਕੈਡਮੀ ਨੂੰ ਸੇਵਾ ਨਿਭਾ ਰਹੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਜੋ ਐਡੀ ਦੂਰੋਂ ਚੱਲ ਕੇ ਵੁਲਵਰਹੈਂਪਟਨ, ਗ੍ਰੇਵਜ਼ਾਰਡ, ਡਰਬੀ ਤੋਂ ਇੱਥੇ ਪਹੁੰਚੇ ਹਨ। ਪਰਮਾਤਮਾ ਇਹਨਾਂ ਦਾ ਲੰਮੀ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਅਸੀਂ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੋ ਇੱਥੇ ਪਹੁੰਚ ਕੇ ਗੱਤਕਾ ਟੀਮਾਂ ਨੂੰ ਹੌਸਲਾ ਅਫਜ਼ਾਈ ਕੀਤੀ ਹੈ।
To get ready, please can we have for the boys 15 to 17, Manjot Singh from Woolwich and Jashan Singh from Woolwich also.
ਨਾਲ ਹੀ ਗੁਰਦੀਪ ਸਿੰਘ ਬਾਬਾ ਜੱਗੀ ਯੂਕੇ ਦੇ।
ਇਹ ਮੇਰਾ ਖਿਆਲ ਹੈ ਕਬੱਡੀ ਦੀਆਂ ਵੀ ਦੋ ਟੀਮਾਂ ਉੱਥੋਂ ਦੀਆਂ ਹਨ ਤੇ ਇਹਨਾਂ ਦੀਆਂ ਗੱਤਕੇ ਦੀਆਂ ਵੀ ਦੋ ਟੀਮਾਂ ਉਸੇ ਇਲਾਕੇ ਦੀਆਂ ਹਨ। ਗੁਰਦੀਪ ਸਿੰਘ ਵਰਸਸ।